ਮਰਦ ਜਿਹੜਾ ਹੁੰਦਾ ਨਾ, ਤੁਸੀਂ ਇਹ ਜਾਣ ਲਓ ਕਿ ਉਹ ਕਦੇ ਗੁੱਸੇ ਨਾਲ ਨਹੀਂ, ਉਹ ਪਿਆਰ ਤੇ ਨਿਮਰਤਾ ਦੀ ਜਿਹੜੀ ਬਹੁਤ ਪਿਆਰ ਹੁੰਦਾ ਮਰਦ ਦੇ ਅੰਦਰ। ਤੇ ਉਸ ਚੀਜ਼ ਨੂੰ ਜੇ ਤੁਸੀਂ ਆਪਦੇ ਐਫਰਟਸ ਦੇ ਨਾਲ ਥੋੜੇ ਜਿਹੇ, ਕਿਉਂਕਿ ਤੁਸੀਂ ਐਂ ਦੇਖੋ ਵੀ ਅਲੱਗ-ਅਲੱਗ ਪਰਿਵਾਰਾਂ ਦੇ ਵਿੱਚ ਪਲੇ ਹੁੰਨੇ ਆ ਅਸੀਂ। ਤੁਸੀਂ ਐਂ ਜਾ ਕੇ ਕਹੋ ਨਾ ਸਿੱਧਾ ਹੀ ਸਾਨੂੰ ਕੋਈ ਸਮਝ ਲੂਗਾ ਜਾਂ ਤੁਸੀਂ ਮੈਨੂੰ ਸਮਝ ਲਓਗੇ, ਨਹੀਂ ਸਮਝ ਸਕਦੇ। ਉਹਦੇ ਲਈ ਥੋੜੇ ਜਿਹੇ ਸਮੇਂ ਦੀ ਲੋੜ ਹੁੰਦੀ ਹੈ, ਤਾਂ ਫੇਰ ਰਸਤੇ ਖੁੱਲਦੇ ਨੇ। ਮੈਂ ਇਹ ਕਹਿਣੀ ਹੈ ਕਿ ਭੈਣਾਂ ਵੀ ਤੇ ਭਰਾ ਵੀ ਜਿਹੜੇ ਵੀ ਹੈਗੇ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੇ ਕਿਸੇ ਭੈਣ ਦੇ ਮਨ ਦੇ ਵਿੱਚ ਚਾਅ ਨੇ ਨਾ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ, ਠੀਕ ਹੈ। ਜੇ ਪਤੀ ਕਹਿੰਦਾ ਵੀ ਆਪਾਂ ਐਂ ਕਰਨਾ ਹੈ ਹਨਾ, ਤਾਂ ਉਹਦੇ ਨਾਲ ਤਾਲਮੇਲ ਬਣਾ ਕੇ ਜੇ ਕਰਾਂਗੇ ਨਾ ਕੰਮ, ਤਾਂ ਮੈਨੂੰ ਲੱਗਦਾ ਬਹੁਤ ਸੌਖਾ ਹੋ ਜਾਂਦਾ ਹੈ। ਤਾਂ ਤੁਹਾਨੂੰ ਆਸੇ-ਪਾਸੇ ਦੀ ਕੋਈ ਫਿਕਰ ਨਹੀਂ ਰਹਿੰਦੀ। ਤੁਹਾਡੇ ਪਰਿਵਾਰ ਦੇ ਨਾਲ ਪਿਆਰ ਤੇ ਇਤਫਾਕ ਹੈ ਨਾ, ਤਾਂ ਤੁਸੀਂ ਦੁਨੀਆ ਜਿੱਤ ਸਕਦੇ ਹੋ। ਪੈਸੇ ਨਾਲ ਭਾਵੇਂ ਦੁਨੀਆ ਨਹੀਂ ਜਿੱਤੀ ਜਾ ਸਕਦੀ, ਮੈਂ ਇਹ ਚੀਜ਼ ਹੈਗੀ ਹੈ, ਤੁਸੀਂ ਆਪਣੇ ਸਬਰ ਤੇ ਸੰਤੋਖ ਦੇ ਨਾਲ ਬਹੁਤ ਕੁਝ ਜਿੱਤ ਸਕਦੇ ਹੋ।